ਸਰ ਜੀ ਚਰਨਜੀਤ ਬਰਾੜ ਨੇ ਚਿੱਠੀ ਲਿਖੀ ਹੈ ਕਿ ਪੰਜ ਮੈਂਬਰੀ ਕਮੇਟੀ ਬਣਾਈ ਜਾਏ ਜਿਹੜੇ ਫੈਸਲੇ ਲਏ ਕਿ ਜਿਹੜੀ ਮਾਫੀ ਮੰਗੀ ਗਈ ਸੀ ਸਾਹਿਬ ਤਾਂ ਉਹ ਵਿਧਿ ਵਿਵਧਾਨ ਸਹੀ ਨਹੀਂ ਸੀ ਪ੍ਰੋਪਰ ਇੱਕ ਤਰੀਕੇ ਨਾਲ ਮੰਗੀ ਜਾਏ ਉਹਨੇ ਸਵਰ ਉਠਣ ਲੱਗੇ ਨੇ ਇਸ ਸਿਹਾ ਉਹਨਾਂ ਦੇ ਮੈਂ ਕਿਸੇ ਤੇ ਕੋਈ ਨਿੱਜੀ ਕਮੈਂਟ ਨਹੀਂ ਕਰ ਰਹਾ ਸੋ ਤਾਂ ਮੈਂ ਕਹਿਣਾ ਕਿ ਜਿਹੜੇ ਸੁਝਾਅ ਅਸੀਂ ਉਪੱਲੀ ਕਰਦੇ ਆ ਗੱਲਾਂ ਕਿ ਪੰਜ ਕਰਨੇ ਚਾਹੀਦੇ ਹਾਂ ਭਾਰਾ ਜਿਹੜਾ ਮੈਂਬਰ ਹੈ ਪਾਰਟੀ ਦਾ ਉਹ ਤੇ ਮਰੇ ਹਰਿਕ੍ਰਮ ਪ੍ਰਧਾਨ ਨੇ ਸਮਾਗਮ ਨੇ ਕੁਮੇਟਟੀ ਦੀ ਡਿਗੇਮੇਸ਼ਨ ਕਰਕੇ ਬਣਾ ਲਈ ਹੈ ਤਾਂ ਕਿ ਸਾਰੇ ਈਸ਼ੂਾਂ ਤੇ ਜੇ ਅਸੈਂਬਲੀ ਜੀ ਹੋ ਰਿਹਾ ਹੈ ਪਿੱਛੇ ਬੜੀ ਮੇਂਟ ਕਿੰਨੀ ਬਦਲਣੇ ਕਰਵਾਉਣੇ ਚਾਹਨਾ ਹੈ ਹੋਰ ਸਾੜੇ ਈਸ਼ੂ ਨੇ ਇਨਾ ਈਸ਼ੂਾਂ ਤੇ ਗੱਲ ਕਰਨ ਜਿਹੜੇ ਪਾਰਟੀ ਉਸੇ ਵਾਸਤੇ ਕਮੇਟੀ ਬੁਲਾਈ ਗਈ ਹੈ ਸੋ ਮੈਂ ਤਾਂ ਜੋ ਮੇਰਾ ਨਿੱਜੀ ਪਾਰਟੀ ਚ ਆਉਣ ਤੋਂ ਬਾਅਦ ਜਿੰਦਗੀ ਦਾ ਸਫਰ ਹੈ ਮੈਂ ਤਾਂ ਇੱਕ ਗੱਲ ਸਿੱਖਿਆ ਕਿ ਜੋ ਪਾਰਟੀ ਦਾ ਡਿਸਪਲਿਨ ਹੈ ਉਸ ਤੋਂ ਕਦੇ ਬਾਹਰ ਜੱਕੇ ਦਾ ਬੰਦਾ ਗੱਲ ਕਰਦਾ ਉਹ ਪਾਰਟੀ ਦਾ ਇਹ ਕਹਾ ਸਕਦਾ ਕਿ ਮੈਂ ਕਾਲੀਆ ਤੇ ਪਾਰਟੀ ਦੇ ਦੂਤਾਂ ਚ ਨਹੀਂ ਕਰਦਾ ਦੋ ਗੱਲਾਂ ਇਕੱਠੀਆਂ ਨਹੀਂ ਚੱਲਦੀਆਂ ਕਮਲ ਸਿੰਘ ਸਾਹਿਬ ਇੱਕ ਵੀ ਵੀ ਹਰਸ਼ਮੈ ਬਾਦਲ ਦੀ ਚਿੱਠੀ ਵਾਇਰਲ ਹੋ ਰਹੀ ਹੈ ਕਿ ਉਹਨਾਂ ਨੂੰ ਸੈਂਟਰ ਗਵਰਨਮੈਂਟ ਚ ਲਿਆਂਦੇ ਇੱਕ ਸਿਗਰਟ ਉਹਨਾਂ ਨੇ ਉਹਦਾ ਟੁਕੜਾ ਦਿੱਤਾ ਉਹਦੀ ਕਿੰਨੀ ਕਿ ਸੱਚਾਈ ਹੈਗਾ ਸਾਡਾ ਇਸ਼ੂ ਅਸੀਂ ਸਾਡਾ ਮੈਨੀਫੈਸਟੋ ਪੜ ਲਓ ਸਾਡੇ ਬੈਨੀਫੀਸ਼ੀਅਰ ਚ ਕਿ ਅਸੀਂ ਇੱਕ ਕੌਮ ਆ ਇੱਕ ਧਰਮਕ ਹੈਗਾ ਸਾਡੀ ਕੋ ਪਾਰਟੀ ਉਸ ਤੋਂ ਨਿਕਲੀ ਉਹਦੇ ਕੋਈ ਅਜੰਡਾ ਹੈ ਉਹ ਅਜੰਡੇ ਦੇ ਬੇਸ ਤੇ ਸਾਡਾ ਨਾ ਕੋਈ ਦੁਸ਼ਮਣ ਨਾ ਮਿੱਤਰ ਸਾਨੂੰ ਕਾਂਗਰਸ ਨੇ ਵੀ ਸਾਡਾ ਏਜੰਡਾ ਨਹੀਂ ਦਿੱਤਾ ਸਾਨੂੰ ਕੁੱਟਿਆ ਬੀਜੇਪੀ ਨੇ ਵੀ ਉਸ ਤੋਂ ਅੱਗੇ ਵੱਧ ਕੇ ਅੱਗੇ ਨੁਕਸਾਨ ਕੀਤਾ ਇਸ ਕਰਕੇ ਸਾਡਾ ਜੋ ਅਜੰਡਾ ਹੈ ਜੋ ਸਾਡੇ ਅਜੰਡੇ ਦੀ ਗੱਲ ਬਣੇਗਾ ਅਸੀਂ ਉਸ ਤੇ ਕੋਈ ਟਕਹਾਨੀ ਨਹੀਂ ਅਸੀਂ ਗੱਲ ਸੁਣ ਲਵਾਂਗੇ ਜਿੰਨਾ ਚਿਰ ਸਾਡਾ ਅਜੰਡਾ ਨਹੀਂ ਬਣਿਆ ਜਾਂਦਾ ਸਾਡੇ ਵਾਸਤੇ ਕੋਈ ਸੀਟਾਂ ਰਾਜ ਜਾਂ ਰਾਜ ਭਾਗ ਸ਼ਾਮਲ ਹੋਣਾ ਜਾ 2 MP 4 MP ਬਣ ਜਾਣਾ ਸਾਡੇ ਵਾਸਤੇ ਇਸ਼ੂ ਨਹੀਂ ਪਈ ਉਹ ਹੀ ਕਹਿਣਾ ਕਿ ਤਿਆਰ ਬਣੋ ਸਾਡਾ ਅਸੀਂ ਕਦੇ ਅਕਾਲੀ ਦਲ ਕਿਤੇ MPਾਂ ਚੋਂ ਜੰਮਿਆ ਅਕਾਲੀ ਦਲ ਤਾਂ ਖੂਨ ਦੇ ਕੇ ਪੈਦਾ ਹੋਇਆ ਜੇਕਰ ਬੀਜਪੀ ਚੋਂ ਹੋਇਆ ਕਿ ਅਕਾਲੀ ਦਲ ਨਾ ਡਿਸਪਲਨ ਪਾਰਟੀ ਹੈ ਜੇਕਰ ਕੋਈ ਡਿਸਪਲਿਨ ਤੋਂ ਬਾਹਰ ਜਾਂਦਾ ਹੈ ਤਾਂ ਉਹ ਮੈਂਬਰ ਕਹੋਗਾ ਰੱਦ ਕਰ ਨਹੀਂ ਉਹ ਸ਼ਰਮ ਨਿਕਾਲੀ ਦਾ ਕਹੋਂਦਾ ਭਾਜੂ ਦਾ ਮੈਂ ਕਹਿੰਦਾ ਕੇਸ ਦੇ ਵਿੱਚ ਸੁਖਦੇਸ਼ ਸਿੰਘ ਖਿੰਸਾ ਵੀ ਆਉਂਦੇ ਨੇ ਕਿਉਂਕਿ ਉਹ ਵੀ ਮੈਂ ਕੇਸ ਮੈਂ ਕੇਸ ਦਾ ਨੀਤੀ ਨਾ ਨਹੀਂ ਲੈਂਦਾ ਮੈਂ ਕਹਿੰਦਾ ਜੋ ਵੀ ਸਿਆਣੇ ਤੋਂ ਸਿਆਣਾ ਬੰਦਾ ਹੈ ਪਾਰਟੀ ਜੋ ਕਹਿੰਦਾ ਕਿ ਬੈਸਾਲੀ ਹਾਂ ਤੇ ਸਾਲੀ ਦੰਦੇ ਅੰਦਰ ਬੈਠ ਕੇ ਸੁਣ ਗੱਲ ਕਰਨੀ ਚਾਹੀਦੀ ਇਸ ਤਰ੍ਹਾਂ ਕੇ ਕਦੇ ਵੀ ਇਸ ਤਰ੍ਹਾਂ ਨਹੀਂ ਪੈਣਾ ਚਾਹੀਦਾ ਕਿ ਬਾਹਰ ਅਸੀਂ ਬਿਆਨ ਦੇਈਏ ਤੇ ਕਹੀਏ ਕਿ ਇਸ ਪਾਰਟੀ ਦੀ ਗੱਲ ਕਰਦੇ ਮੈਂ ਕਿ ਸੇਕ ਨੂੰ ਬਈ ਸਾਰਿਆਂ ਨੂੰ ਜਨ ਲੈ ਜਾਏ ਦੇ। ਉਹਦਰ ਜੀ ਚਰਨਜੀਤ ਬਰਾੜ ਨੇ ਚਿੱਠੀ ਲਿਖੀ ਹੈ ਕਿ ਪੰਜ ਮੈਂਬਰੀ ਕਮੇਟੀ ਬਣਾਈ ਜਾਏ ਜਿਹੜੇ ਫੈਸਲੇ ਲਏ ਕਿ ਜਿਹੜੀ ਮਾਫੀ ਮੰਗੀ ਗਈ ਸੀ ਗੁਰਦੇਵ ਸਾਹਿਬ ਤੋਂ ਉਹ ਵਿਧਿ ਵਿਧਾਨ ਸਹੀ ਨਹੀਂ ਸੀ ਪ੍ਰੋਪਰ ਇੱਕ ਤਰੀਕੇ ਨਾਲ ਮੰਗੀ ਜਾਏ। ਉਹਨੇ ਸਵਰਥ ਉਠਣ ਲੱਗੇ ਨੇ। ਕਿਸ ਜਾ ਉਹਨਾਂ ਦੇ ਮੈਂ ਕਿਸੇ ਤੇ ਕੋਈ ਨਿੱਜੀ ਕਮੈਂਟ ਨਹੀਂ ਕਰ ਰਹਾ। ਜਉਂਦਾ ਮੈਂ ਕਹਿਣਾ ਕਿ ਜਿਹੜੇ ਸੁਝਾਅ ਅਸੀਂ ਉਪਲਿ ਕਰਦੇ ਆਂ ਜੱਲਾ ਇਹ ਕਹਿੰਦੇ ਪੰਜ ਕਰਨੇ ਚਾਹੀਦੇ ਹਾਂ ਹਰ ਉਹ ਜਿਹੜਾ ਮੈਂਬਰ ਹੈ ਪਾਰਟੀ ਦਾ। ਉਹ ਤੇ ਮੇਰਾ ਹਰਿਕੁਮ ਪ੍ਰਧਾਨ ਦੀ ਸਮਾਗਮ ਨੇ ਕੌਂਸਲ ਮੀਟਿੰਗ ਦੇ ਦੇਗੇ ਨੇ ਐਸੇ ਕਰਕੇ ਬੁਲਾਈ ਹੈ ਕਿ ਸਾਰੇ ਈਸ਼ੂਆਂ ਤੇ ਕਮੇਟੀਆਂਜ਼ ਕੀ ਹੋ ਰਿਹਾ ਹੈ ਪਿੱਛੇ ਬੜੀ ਮੇਡ ਕਿੰਨੀ ਬਕਰਨਾ ਮਨਵਾਦੂ ਸ਼ਰਮ ਹੈ ਹੋਰ ਸਾਰੇ ਈਸ਼ੂ ਨੇ ਇਹਦਾ ਈਸ਼ੂਆਂ ਤੇ ਗੱਲ ਕਰਨੀ ਇਹਦੇ ਪਾਰਟੀ ਉਸੇ ਵਾਸਤੇ ਕਮੀਟੇ ਬੁਲਾਈ ਗਈ ਹੈ ਸੋ ਮੈਂ ਤਾਂ ਜੋ ਮੇਰਾ ਨਿੱਜੀ ਪਾਰਟੀ ਚਾ ਹੋਂ ਤੋਂ ਬਾਅਦ ਜਿੰਦਗੀ ਦਾ ਸਫਰ ਹੈ ਮੈਂ ਤਾਂ ਇਹ ਗੱਲ ਸਿੱਖਿਆ ਕਿ ਕੋਈ ਪਾਰਟੀ ਦਾ ਡਿਸਪਲਿਨ ਹੈ ਉਸ ਤੋਂ ਕਦੇ ਬਾਹਰ ਦਾ ਜਿਹੜਾ ਬੰਦਾ ਗੱਲ ਕਰਦਾ ਉਹ ਪਾਰਟੀ ਦਾ ਨਹੀਂ ਕਹਾ ਸਕਦਾ ਕਿ ਮੈਂ ਕਾਡੀਆਂ ਤੇ ਪਾਰਟੀ ਤੇ ਨੁਕਤਾ ਚਿੰਨੀ ਕਰਦਾ ਦੋ ਗੱਲਾਂ ਇਕੱਠੀਆਂ ਨਹੀਂ ਚੱਲਦੀਆਂ ਕੋਨਿਕ ਸਰ ਵੀ ਕੋਈ ਬੇਬੀ ਹਰਸ਼ੀ ਮੇ ਬਾਦਲ ਦੀ ਚਿੱਠੀ ਵਾਇਰਲ ਹੋ ਰਹੀ ਹੈ ਕਿ ਉਹਨਾਂ ਨੂੰ ਸੈਂਟਰ ਗਵਰਨਮੈਂਟ ਚ ਲਿਆਂਦਾ ਇੱਕ ਸਿਗਰਟ ਉਹਨਾਂ ਨੇ ਉਹਦਾ ਖਰਾ ਦਿਖਾਇਆ ਉਹ ਕਿੰਨੀ ਕਿ ਸੱਚਾਈ ਹੈਗਾ ਸਾਡਾ ਇਸ਼ੂ ਅਸੀਂ ਸਾਡਾ ਮੈਨੀਫੈਸਟੋ ਹੀ ਪੜ ਲਓ ਸਾਡੇ ਬੈਨੀਫੀਟ ਚਾਕੇ ਸਾਕ ਕੌਮਾ ਇੱਕ ਧਰਮਕ ਹੈਗਾ ਸਾਡੀ ਕੋ ਪਾਰਟੀ ਉਸ ਕੋ ਚੋਂ ਨਿਕਲੀ ਉਹਦੇ ਕੋ ਜਿਹੜਾ ਏਜੰਡਾ ਹੈ ਉਹ ਏਜੰਡੇ ਦੇ ਬੇਸ ਤੇ ਸਾਡਾ ਨਾ ਕੋਈ ਦੁਸ਼ਮਣ ਨਾ ਮਿੱਤਰ ਸਾਨੂੰ ਕਾਂਗਰਸ ਨੇ ਵੀ ਸਾਡਾ ਏਜੰਡਾ ਨਹੀਂ ਦਿੱਤਾ ਸਾਨੂੰ ਕੁੱਟਿਆ ਬੀਜੇਪੀ ਨੇ ਵੀ ਉਸ ਤੋਂ ਅੱਗੇ ਵੱਧ ਕੇ ਅੱਗੇ ਨੁਕਸਾਨ ਕੀਤਾ ਇਸ ਕਰਕੇ ਸਾਡਾ ਜੋ ਏਜੰਡਾ ਹੈ ਜੋ ਸਾਡੇ ਏਜੰਡੇ ਦੀ ਗੱਲ ਬਣੇਗਾ ਅਸੀਂ ਉਸ ਤੇ ਕੋਈ ਟਕਹਾਨੀ ਅਸੀਂ ਗੱਲ ਸੁਣ ਲਵਾਂਗੇ ਜਿੰਨਾ ਚਿਰ ਸਾਡਾ ਏਜੰਡਾ ਨਹੀਂ ਬਣਿਆ ਜਾਂਦਾ ਸਾਡੇ ਵਾਸਤੇ ਕੋਈ ਸੀਟਾਂ ਰਾਜ ਜਾਂ ਰਾਜ ਭਾਗ ਸ਼ਾਮਲ ਹੋਣਾ ਜਾ 2 MP 4 MP ਬਣ ਜਾਣਾ ਸਾਡੇ ਵਾਸਤੇ ਇਸ਼ੂ ਨਹੀਂ ਪਈ ਉਹ ਹੀ ਕਹਿਣਾ ਕਿ ਇਤਿਹਾਸ ਪੜੋ ਸਾਡਾ ਅਸੀਂ ਕਦੇ ਅਕਾਲੀ ਦਲ ਕਿਤੇ MP ਐ ਜੋ ਜੰਮੇ ਅਕਾਲੀ ਦਲ ਦੇ ਖੂਨ ਦੇ ਕੇ ਪੈਦਾ ਹੋਇਆ ਉਹ ਬੀਜਪੀ ਚ ਨਾ ਅਕਾਲੀ ਦਲ ਨਾ ਡਿਸਪਲਨ ਪਾਰਟੀ ਹੈ ਜੇਕਰ ਕੋਈ ਡਿਸਪਲਿਨ ਤੋਂ ਬਾਹਰ ਜਾਂਦਾ ਹੈ ਤਾਂ ਉਹ ਮੈਂਬਰ ਕਹਾਉਂਦਾ ਰੱਖਦਾ ਨਹੀਂ ਉਹ ਸ਼ਰਮ ਨਿਕਾਲਦਾ ਹੁੰਦਾ ਦਾ ਹੋਂਦ ਦਾ ਮੇਰੇ ਕਹਿੰਦਾ ਕਿ ਇਸ ਦੇ ਵਿੱਚ ਸਬਜੈਕਟਿਵ ਪਿੰਟਸਾ ਵੀ ਆਉਂਦੇ ਨੇ ਕਿਉਂਕਿ ਉਹ ਵੀ ਮੈਂ ਕਿਹਦੇ ਡਿਸਪਲਿਨ ਮੈਂ ਕਿਸੇ ਦਾ ਨਾਮ ਹੀ ਲੈਂਦਾ ਮੈਂ ਕਹਿੰਦਾ ਜੋ ਵੀ ਸਿਆਣੇ ਤੋਂ ਸਿਆਣਾ ਬੰਦਾ ਹੈ ਪਾਰਟੀ ਨੂੰ ਕਹਿੰਦਾ ਕਿ ਬਹਿਤਾਲੀ ਹਾਂ ਤੇ ਕਾਲੀ ਦੰਦੇ ਅੰਦਰ ਬੈਠ ਕੇ ਉਸ ਨੂੰ ਗੱਲ ਕਰਨੀ ਚਾਹੀਦੀ ਇਸ ਤਰ੍ਹਾਂ ਕਿ ਕਦੇ ਵੀ ਇਹ ਇਸ ਕਰਦੇ ਨਹੀਂ ਪੈਣਾ ਚਾਹੀਦਾ ਕਿ ਬਾਹਰ ਅਸੀਂ ਬਿਆਨ ਦੇਈਏ ਤੇ ਕਹੀਏ ਕਿ ਇਸ ਪਾਰਟੀ ਨਾਲ ਕਰਦਾ ਮੈਂ ਕਿ ਸੇ ਇੱਕ ਨੂੰ ਮੈਂ ਸਾਰਿਆਂ ਨੂੰ ਜਨ ਲੈ ਜਾਏ ਤੇਰੇ ਠੀਕ ਹੈ